ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਮਨਾਉਣ ਲਈ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ। ਚਰਨ ਗੰਗਾ ਖੱਡ ਦੇ ਨਾਲ ਜਿੱਥੇ ਸਰਕੰਡਾ ਅਤੇ ਨੜੇ ਹਨ, ਇੱਥੇ ਪਾਰਕਿੰਗਾਂ ਬਣਾਈਆਂ ਜਾ ਰਹੀਆਂ ਹਨ। ਸਾਹਮਣੇ ਦੇਖ ਲਓ, ਕੰਮ ਚੱਲ ਰਿਹਾ ਹੈ। ਪਾਰਕਿੰਗਾਂ ਤਾਂ ਬਣਾਈਆਂ ਜਾ ਰਹੀਆਂ ਹਨ, ਪਰ ਇੱਥੇ ਸਾਨ੍ਹਾਂ ਦਾ, ਅਵਾਰਾ ਪਸ਼ੂਆਂ ਦਾ ਅਤੇ ਸਾਨ੍ਹਾਂ ਦਾ ਕਾਫੀ ਬੋਲਬਾਲਾ ਹੈ। ਜੇ ਕਿਤੇ ਕਿਸੇ ਪਾਰਕਿੰਗ ਵਾਹਨ ਵਾਲੇ ਨੂੰ ਇਹਨਾਂ ਨੇ ਨੁਕਸਾਨ ਪਹੁੰਚਾ ਦਿੱਤਾ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ? ਇੱਥੇ ਸ਼ਰਧਾਲੂਆਂ ਦੀਆਂ ਪਾਰਕਿੰਗਾਂ ਲਈ, ਗੱਡੀਆਂ ਖੜ੍ਹਾਉਣ ਲਈ ਪਾਰਕਿੰਗ ਬਣਾਈ ਜਾ ਰਹੀ ਹੈ। ਦੇਖੋ ਇਹ ਦ੍ਰਿਸ਼। ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਨੂੰ ਗਊਸ਼ਾਲਾਵਾਂ ਵਿੱਚ ਛੱਡਣ ਦਾ ਬੀੜਾ ਚੁੱਕਿਆ ਗਿਆ ਸੀ ਅਤੇ ਕਈ ਸਾਲ ਉਹਨਾਂ ਨੇ ਇਹ ਕੰਮ ਕੀਤਾ। ਹੁਣ ਜਦ ਤੋਂ ਉਹਨਾਂ ਨੇ ਇਹ ਕੰਮ ਬੰਦ ਕੀਤਾ ਹੈ, ਦੁਬਾਰਾ ਹੀ ਇਹ ਅਵਾਰਾ ਪਸ਼ੂ ਆਉਣੇ ਸ਼ੁਰੂ ਹੋ ਗਏ ਹਨ, ਜਿਨ੍ਹਾਂ ਦਾ ਮੁੱਖ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਦੀ ਜੋ ਸਬਜ਼ੀ ਮੰਡੀ, ਆਪਣੀ ਸਬਜ਼ੀ ਮੰਡੀ ਲੱਗ ਰਹੀ ਹੈ, ਉਸ ਵਿੱਚ ਹੁੰਦਾ ਹੈ। ਆਮ ਤੌਰ ਤੇ ਇਹ ਉੱਥੋਂ ਦੇ ਸਬਜ਼ੀਆਂ ਵੇਸਟ ਨੂੰ ਖਾ ਕੇ ਗੁਜ਼ਾਰਾ ਕਰਦੇ ਹਨ। ਉਸ ਤੋਂ ਬਾਅਦ ਇਹ ਇਹਨਾਂ ਨੂੰ ਲੋਕ ਪੇੜੇ ਪਾ ਜਾਂਦੇ ਹਨ। ਇਹ ਇੱਥੇ ਹੀ ਠਿਸਰ ਗਏ ਹਨ। ਇਹਨਾਂ ਨੇ ਆਪਣਾ ਅੱਡਾ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਹੀ ਬਣਾ ਲਿਆ ਹੈ ਅਤੇ ਬੀਤੇ ਦਿਨੀਂ ਤਾਂ ਇੱਕ ਸਾਨ੍ਹ ਨੇ ਇੱਕ ਬਜ਼ੁਰਗ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਲੋਕਾਂ ਨੇ ਮਸਾਂ ਹੀ ਬਚਾਇਆ।